ਇਹ ਸੀਗਾ ਮੇਰਾ ਪਿਆ ਘੜਾ, ਆਹ ਗਲਾਸ ਗਲੂਸ ਪਏ, ਸਾਰਾ ਸਮਾਨ ਹੋ ਜਾਣਾ ਇਕੱਠਾ, ਠੀਕ ਆ। ਇਹ ਪਏ ਆ ਪਤੀਲੇ, ਕੁੱਕਰ ਕਾਕਰ, ਇਹ ਵੇਚਣੇ ਆ, ਕਬਾੜ ਹੈ, ਠੀਕ ਆ। ਆਹ ਇੱਕ ਡਰਮ ਹੈ, ਇੱਕ ਆਹ ਡਰਮ ਪਿਆ, ਬਸ ਦੋ, ਠੀਕ ਹੈ। ਆਹ ਪਏ ਆ ਕੱਪੜੇ ਮੇਰੇ, ਠੀਕ ਆ। ਇੱਕ ਆਹ ਬੈਗ ਪਿਆ ਆ, ਇਹਦੇ ਵਿੱਚ ਸਮਾਨ ਆ ਲੈਬ ਦਾ, ਹਲਕਾ ਯਾਨੀ ਕਿ ਸਮਾਨ ਆ, ਲੈਬ ਦਾ ਸਮਾਨ ਆ, ਠੀਕ ਆ। ਆਹ ਪਿਆ ਆ ਡੱਬਾ, ਉਹ ਉੱਪਰ ਇੱਕ ਡੱਬਾ ਪਿਆ, ਉਹ ਪੈਕਿੰਗ ਦਾ ਸਮਾਨ ਆ ਜਿਹੜੀ ਪੈਕ ਕਰੀਦਾ ਆ, ਠੀਕ ਆ। ਆਹ ਬੋਰਾ ਪਿਆ ਆ ਇੱਕ, ਇੱਕ ਉਹ ਬੋਰਾ ਪਿਆ ਆ, ਉਹ ਉਹ ਦੋ, ਯਾਨੀ ਕਿ ਥੱਲਲੇ ਜਿਹੜੇ ਤਿੰਨ ਆ ਨਾ, ਉਹ ਵੀ ਮੇਰੇ ਹੀ ਆ, ਬੈਗ ਵੀ ਕਾਲੇ ਵਾਲਾ, ਠੀਕ ਆ। ਆਹ ਟੇਬਲ ਪਿਆ, ਕੰਪਿਊਟਰ ਟੇਬਲ, ਆਹ ਪ੍ਰਿੰਟਰ ਡੱਬੇ ਦੇ ਵਿੱਚ ਪਾ ਦੇਣਾ ਮੈਂ। ਆਹ ਕੰਪਿਊਟਰ ਟੇਬਲ ਹੈ ਬਸ। ਆਹ ਵਾਲਾ ਉਹ ਹੈ, ਕੀ ਨਾਮ ਆ ਉਹ ਜਿਹੜਾ ਬੰਦਾ ਛੱਡ ਗਿਆ ਨਾ, ਇਹਦੇ ਵਿੱਚ ਕੀਮਤੀ ਸਮਾਨ, ਲੈਪਟਾਪ ਰੱਖੇ ਆ ਬਸ। ਇੱਕ ਆਹ ਬੈਗ ਪਿਆ ਆ, ਉਹ ਵਾਲੀਆਂ ਕੁਰਸੀਆਂ ਪਈਆਂ, ਆਹ ਗੱਦਾ ਪਿਆ, ਬਸ ਹੋਰ ਕੁਛ ਨਹੀਂ ਆ। ਇੱਕ ਆਹ ਬਲੀ ਸਵਿੱਗੀ ਦਾ ਬੈਗ ਪਿਆ, ਇਹੀ ਆ ਬਸ। ਸਵਿੱਗੀ ਦਾ ਬੈਗ ਪਿਆ, ਆਹ ਪਿਆ ਗੱਦਾ, ਕੁਰਸੀਆਂ ਪਈਆਂ ਆ, ਠੀਕ ਹੈ। ਬਾਲਟੀਆਂ ਆ ਦੋ ਕੁ, ਦੋ ਕੁ ਬਾਲਟੀਆਂ ਆ, ਆਹੀ ਆ ਬਸ ਸਮਾਨ ਜਿਹੜਾ ਪਿਆ ਦੇਖ ਲਾ। ਇੱਕ ਆਹ ਪਿਆ ਆ, ਇੱਕ ਉਹ ਉੱਪਰ ਪਿਆ ਆ, ਇੱਕ ਆਹ ਪਿਆ ਆ, ਇੱਕ ਇੱਥੇ ਖਲਾਰਾ। ਬੈੱਡ ਬੁੱਡ ਆਪਣੇ ਆ, ਬੈੱਡ ਵੀ ਹੈਗਾ ਪਰ ਕੀ ਕਰਨਾ ਯਾਰ, ਖਰਾਬ ਆ, ਬੈੱਡ ਨਹੀਂ ਚਾਹੀਦਾ ਆਪਾਂ ਨੂੰ, ਇੱਥੇ ਛੱਡ ਦੇਣਾ ਬੈੱਡ ਵੀ। ਤੇ ਬਸ ਇੱਕ ਟਰੰਕ ਹੈ, ਆਹ ਵਾਲਾ ਟੇਬਲ ਹੈ, ਮੇਨ ਟੇਬਲ ਹੈ ਯਾਰ। ਬਾਕੀ ਮੇਰੇ ਕੱਪੜੇ ਆ, ਖਲਾਰਾ ਪਿਆ ਆ, ਠੀਕ ਹੈ। ਆਹ ਵਾਲਾ ਆ, ਬਾਕੀ ਆਹ ਸਮਾਨ ਪਿਆ ਥੋੜਾ ਬਹੁਤਾ, ਯਾਨੀ ਕਿ ਆਹ ਸਾਰਾ ਸੈਲਫ ਤੇ ਹੀ ਆ ਜਾਣਾ। ਆਹ ਵਾਲਾ ਪੈਕਿੰਗ ਦਾ, ਆਹ ਡੱਬਾ ਤੇ ਉਹ ਇਹ ਸਾਰਾ ਉੱਤੇ ਆ ਜਾਣਾ ਆ। ਤੇ ਇਹਦੇ ਨੀਚੇ ਵੀ ਪਿਆ ਥੋੜਾ ਬਹੁਤਾ, ਇਹਦੇ ਨੀਚੇ ਦਾ ਪੈਕਿੰਗ ਦਾ ਹੀ ਸਮਾਨ ਆ ਸਾਰਾ, ਪੈਕਿੰਗ ਦਾ ਪਿਆ, ਦੋ ਚਾਰ ਬੋਰੇ ਆ ਤੇ ਬੈੱਡ 'ਚ ਪਏ ਆ ਦੋ ਬਲੈਂਕਟ ਪਿਆ ਹੋਣਾ, ਕੰਬਲ ਹੋਣੇ ਆ, ਉਹ ਮੈਂ ਲੈ ਆਉਣੇ ਆ, ਜੇ ਸੁੱਟਣੇ ਹੋਏ ਸੁੱਟ ਦੇਵਾਂਗੇ। ਇਹਦੇ ਇਹਦੇ ਬੈੱਡ ਦੇ ਵਿੱਚ ਹੀ ਪਏ ਆ, ਜੇ ਲਿਆ ਰੱਖ ਦੇਣੇ ਆ, ਜੇ ਤੂੰ ਦੇਖ ਦੇ ਸਹੀ ਹੋਏ ਠੀਕ ਆ, ਨਹੀਂ ਥੱਲੇ ਵਿਛਾ ਲਾਂਗੇ, ਜਿੱਧਰ ਆਪਾਂ ਆਫਿਸ ਬਣਾਉਣਾ ਨਾ, ਕੰਬਲ ਧੋ ਕੇ ਥੱਲੇ ਵਿਛਾ ਲਾਂਗੇ। ਆਹ ਮੇਰਾ ਗੱਦਾ ਆ, ਇਹ ਲੜੂ ਗੱਦਾ, ਭੈਣ ਚੋ ਪਤਾ ਕਿੰਨਾ ਵਧੀਆ ਗੱਦਾ ਆ ਮੇਰਾ। ਇੱਧਰ ਕੁਛ ਨਹੀਂ ਆ, ਦੇਖ ਲੈ, ਠੀਕ ਹੈ। ਆਹ ਦੇ ਕੁੱਤਾ ਕੱਪੜੇ ਵੀ ਛੱਡ ਗਿਆ ਆਪਣੇ, ਸਾਲਾ ਦੌੜ ਗਿਆ। ਆਹ ਦੇ ਉਹਦਾ ਕੱਛਾ ਤੱਕ ਟੰਗਿਆ ਪਿਆ ਹਲੇ। ਇਹੀ ਹੈ ਬਸ, ਆਹੀ ਆ ਸਮਾਨ, ਯਾਨੀ ਕਿ ਉਹ ਟੇਬਲ ਪਿਆ ਆ, ਆਹ ਪਿਆ, ਕੁਰਸੀ ਪਈ ਆ, ਬਸ ਇੰਨਾ ਕੀ ਆ ਸਮਾਨ। ਖਲਾਰਾ ਪਿਆ ਥੋੜਾ ਜਿਹਾ, ਇਕੱਠਾ ਹੋ ਜਾਣਾ ਫਿਰ ਦੇਖ ਲਈ। ਥੋੜਾ ਜਿਹਾ ਬੈੱਡ 'ਚ ਆ ਬਸ। ਇੰਨਾ ਇੰਨਾ ਕੁ ਆਟੋ ਦਾ ਮੈਂ ਭੇਜ ਦਿੱਤਾ, ਅੱਧਾ ਭੇਜ ਦਿੱਤਾ। ਇੱਥੇ ਫਰਿੱਜ ਪਈ ਸੀ, ਸਾਰਾ ਭੇਜ ਦਿੱਤਾ ਯਾਰ ਮੈਂ। ਮੈਂ ਕਿਹਾ ਕੋਈ ਨਹੀਂ ਗੱਲ। ਆਹ ਰੈਕ ਪਏ ਆ ਦੋ ਕੁ, ਇਹਨਾਂ ਵਿੱਚ ਸਮਾਨ ਆ ਜਾਣਾ ਆਪਣਾ। ਬਾਕੀ ਮੈਂ ਭਾਂਡੇ ਵੀ ਲਿਆਉਣੇ, ਜਿਹੜੇ ਵੇਚਣ ਵਾਲੇ ਹੋਏ ਵੇਚ ਦੇਵਾਂਗੇ ਆਪਾਂ।